ਮਾਨਸਾ ਦੇ ਕਸਬਾ ਭਿੱਖੀ ਦੇ ਸਿਵਲ ਹਸਪਤਾਲ ਦੀ ਹਾਲਤ ਬੇਹੱਦ ਤਰਸਯੋਗ ਹੈ। ਇੱਥੇ ਆਉਣ ਵਾਲੇ ਮਰੀਜ਼ ਆਪਣੀ ਜਾਨ ਦਾਅ ਤੇ ਲਾ ਕੇ ਹੀ ਸਿਵਲ ਹਸਪਤਾਲ ਦਵਾਈ ਲੈਣ ਆਉਂਦੇ ਨੇ। ਜਨਾਬ, ਜੇ ਕਮਰਿਆਂ ਦੀ ਗੱਲ ਕਰੀਏ ਤਾਂ ਇੰਨੀ ਖਸਤਾ ਹੋ ਚੁੱਕੀ ਹੈ, ਉਹ ਡਿੱਗਣ ਦੀ ਕਗਾਰ ਤੇ ਹੈ। ਸਿਵਲ ਹਸਪਤਾਲ ਵਿੱਚ ਇਲਾਜ ਕਰਵਾਉਣ ਦੇ ਲਈ ਆਏ ਮਰੀਜ਼ਾਂ ਨੇ ਦੱਸਿਆ ਕਿ ਇਹ ਇਮਾਰਤ ਕਰੀਬ ਚਾਲੀ ਸਾਲ ਪੁਰਾਣੀ ਹੈ। ਪੁਰਾਣੀਆਂ ਸਰਕਾਰਾਂ ਅਤੇ ਹੁਣ ਦੀ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਹਸਪਤਾਲ ਨੂੰ ਨਵੀਂ ਇਮਾਰਤ ਨਹੀਂ ਦਿੱਤੀ ਜਾ ਰਹੀ। ਜੇਕਰ ਹਸਪਤਾਲ ਦੇ ਵਿੱਚ ਮਰੀਜ਼ ਦਵਾਈ ਲੈਣ ਆਉਂਦੇ ਹਨ ਤਾਂ ਉਹਨਾਂ ਨੂੰ ਡਾਕਟਰ ਨਹੀਂ ਮਿਲਦਾ। ਬਰਸਾਤ ਦੇ ਕਾਰਨ ਇਸ ਇਮਾਰਤ ਵਿੱਚ ਪਾਣੀ ਭਰ ਜਾਂਦਾ ਹੈ ਅਤੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਬਰਸਾਤ ਦੇ ਕਾਰਨ dengue ਮਰੀਜ਼ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਸ ਕਾਰਨ ਸਿਵਲ ਹਸਪਤਾਲ ਵਿੱਚ ਅਜੇ ਤੱਕ ਕੋਈ ਵੱਖਰਾ dengue ਵਾਰਡ ਹੀ ਨਹੀਂ ਬਣਾਇਆ ਗਿਆ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਹਸਪਤਾਲ ਦੀ ਇਮਾਰਤ ਨੂੰ ਜਲਦ ਤੋਂ ਜਲਦ ਦੁਬਾਰਾ ਬਣਾਇਆ ਜਾਵੇ ਅਤੇ ਸਟਾਫ ਦੀ ਘਾਟ ਨੂੰ ਪੂਰਾ ਕੀਤਾ ਜਾਵੇ। ਉੱਥੇ ਹੀ dengue ਵਰਗੀ ਖਤਰਨਾਕ ਬਿਮਾਰੀ ਦੇ ਨਾਲ ਲੜਨ ਲਈ ਵੱਖਰਾ ਵਾਰਡ ਬਣਾਇਆ ਜਾਵੇ ਤਾਂ ਜੋ ਮਰੀਜ਼ਾਂ ਨੂੰ ਖਰਚੀਲੇ ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਦੇ ਲਈ ਨਾ ਜਾਣਾ ਪਵੇ।
ਬਹੁਤ ਬੁਰੇ ਹਾਲਾਤ ਨੇ ਜੀ। ਅੰਦਰ ਇੱਕ ਪ੍ਰੈਗਨੈਂਟ ਲੇਡੀਜ਼ ਪਈ ਆ ਤੇ ਉਹਦੀ ਛੱਤ ਹਸਪਤਾਲ ਦੀ ਬਿਲਕੁਲ ਡਿੱਗਣ ਵਾਲੀ ਪਈ ਆ, ਉਹਦੇ ਥੱਲੇ ਪਈ ਆ, ਚਾਹੇ ਤੁਸੀਂ ਵੀਡੀਓ ਬਣਾ ਕੇ ਦੇਖ ਲਓ। ਇਹਦਾ ਜੀ ਹਾਲਾਤ ਹੁਣ ਰ- ਰੱਬ ਦੇ ਸਹਾਰੇ ਹੀ ਚੱਲ ਰਿਹਾ ਜੀ ਹਸਪਤਾਲ ਭੀਖੀ ਦਾ। ਸ਼ੁਰੂ ਤੋਂ ਹੀ ਬਹੁਤ ਮੀਡੀਆ ਤੁਸੀਂ ਦੇਖਿਆ ਹੋਣਾ, ਚੱਲ ਰਹੇ ਨੇ ਚਰਚੇ ਵੀ ਐਂ ਕਰਕੇ ਜੀ ਐਂ ਹਸਪਤਾਲ ਦੀ, ਕਿਸੇ ਨੇ ਕੁਝ ਨਹੀਂ ਕਿਹਾ। ਹਾਲਾਤ ਇਹ ਨੇ ਵੀ ਭੀਖੀ ਵਾਲੇ ਇਹ ਤੋਂ ਬਹੁਤ ਵਾਰੀ ਮੰਗ ਕਰ ਚੁੱਕੇ ਨੇ, ਪਰ ਹੋਇਆ ਨਹੀਂ ਕੁਛ ਜੀ। ਸਰਕਾਰ ਨਵੀਂ ਤੋਂ ਬਹੁਤ ਉਮੀਦਾਂ ਸੀ, ਪਰ ਕੁਛ ਨਹੀਂ ਜੀ, ਠੁੱਸ ਸਰਕਾਰ ਹੈ।
dengue ਦੇ ਮਰੀਜ਼ ਵੀ ਬਹੁਤ ਆ ਰਹੇ ਨੇ ਜੀ ਹੁਣ।
dengue ਦੇ ਮਰੀਜ਼ ਆ ਰਹੇ ਨੇ ਜੀ, ਹ- ਹੈ ਹੀ ਨਹੀਂ ਜੁਰੇ ਕੋਈ ਸਹੂਲਤ। dengue ਦੇ ਮਰੀਜ਼ ਆ ਕੇ ਕੀ ਕਰਨਗੇ? ਆ ਕੇ ਬਸ ਉਹਨਾਂ ਨੂੰ ਬਿਠਾ ਕੇ ਮੋੜ ਦੇਣਗੇ, ਕੁਛ ਨਹੀਂ ਹੈਗਾ ਉਰੇ।
ਹਾਲਾਤ ਮਾੜੇ ਨੇ ਜੀ। ਬਿਲਡਿੰਗ ਤੁਸੀਂ ਆਪ ਦੇਖ ਲਓ, ਬਹੁਤ ਪੁਰਾਣੀ ਹੈ, ਤੇ ਲਗਭਗ ਪੰਤਾਲੀ ਸਾਲ ਪੁਰਾਣੀ ਹੋ ਗਈ। dengue ਵਗੈਰਾ ਦਾ ਕੋਈ ਇੰਤਜ਼ਾਮ ਨਹੀਂ ਹਲੇ, ਕੋਈ ਮੇਰੇ ਖਿਆਲ ਵਾਰਡ ਵਗੈਰਾ ਨਹੀਂ ਬਣਾਇਆ ਗਿਆ ਇੱਥੇ। ਪੂਰੇ ਟੈਸਟਾਂ ਦਾ ਵੀ ਪ੍ਰਬੰਧ ਨਹੀਂ ਹੈ, ਜਦ ਕਿ ਖਿਆਲੇ ਹੋ ਜਾਂਦੇ ਨੇ ਟੈਸਟ, ਇੱਥੇ ਨਹੀਂ ਹੁੰਦੇ ਪੂਰੇ ਟੈਸਟ। ਮਰੀ dengue ਦਾ ਤਾਂ ਹੁਣ dengue ਚੱਲ ਪੂਗਾ ਜੀ, ਕੋਈ ਵਾਰਡ ਵਗੈਰਾ ਨਹੀਂ ਆ।
dengue ਦਾ ਕੀ ਹਾਲ ਹੈ ਜੀ?
ਦੇਖ ਲਓ, ਕੈਮਰਾ ਘੁਮਾ ਕੇ ਦੇਖ ਲਓ ਤੁਸੀਂ, ਆ ਵੱਟਾਂ ਬਣੀਆਂ ਪਈਆਂ ਪਾਣੀ ਵੜਨ ਤੋਂ, ਪਾਣੀ ਨਾਲ ਭਰ ਜਾਂਦਾ, ਕੁੱਤੇ ਬੈਠੇ ਰਹਿੰਦੇ ਨੇ, ਜਦੋਂ ਛੁੱਟੀ ਹੋ ਜਾਂਦੀ ਹੈ ਤਾਂ ਕੁੱਤੇ ਵੜ ਜਾਂਦੇ ਨੇ ਅੰਦਰ ਆਮ। ਤੇ ਬਸ ਡਾਕਟਰਾਂ ਦੀ ਪੂਰਤੀ ਹੋਵੇ ਜੀ ਇੱਥੇ। ਬਸ ਸਿਵਲ ਸਰਜਨ ਨੇ, ਉਹ ਦੋ ਦਿਨ ਆਉਂਦੇ ਨੇ, ਅੱਖਾਂ ਦੇ ਨੇ, ਬਾਕੀ ਕੋਈ ਹੋਰ ਵੀ ਸਾਰੇ ਸਟਾਫ ਦੀ ਪੂਰਤੀ ਹੋਵੇ ਜੀ ਇੱਥੇ, ਸਫਾਈ ਦਾ ਵਧੀਆ ਹਾਲ ਹੋਵੇ ਤਾਂ ਚੰਗੀ ਗੱਲ ਹੈ। ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਵਧੀਆ ਬਣਾਇਆ ਜਾਵੇ ਇਸ ਨੂੰ।
dengue ਵਾਰਡ ਬਣਾਇਆ ਗਿਆ ਸੀ ਸੀ ਐਸ ਸੀ ਭੀਖੀ ਪਹਿਲਾਂ ਵੀ। ਜਦੋਂ ਹੁਣ ਅੱਛਾ ਪਿਛਲੇ ਹਫਤੇ ਸਾਡੇ ਇੱਥੇ ਛੱਤ ਗਿਰੀ ਹੈ, ਬਿਲਡਿੰਗ ਕੰਡਮ ਵੀ ਹੋ ਚੁੱਕੀ ਹੈ, ਤਾਂ ਜਿਹੜੇ ਮਰੀਜ਼ ਵਾਰਡ ਦੇ ਵਿੱਚ ਇੱਧਰਲੀ ਫੀਮੇਲ ਵਾਰਡ ਦੇ ਵਿੱਚ ਪਏ ਸੀ, ਉਹ ਸਾਰੇ ਸ਼ਿਫਟ ਕਰਕੇ dengue ਵਾਰਡ ਦੇ ਵਿੱਚ ਸ਼ਿਫਟ ਕਰਤੇ ਸੀ। ਤਾਂ ਉਸ ਕਰਕੇ ਹੁਣ ਅਸੀਂ ਪਲਾਨ ਕਰ ਰਹੇ ਹਾਂ ਵੀ dengue ਵਾਰਡ ਜਾਂ ਉੱਧਰ ਫਲੂ ਕੋਰਨਰ ਵਾਰਡ ਜਿੱਥੇ ਅਸੀਂ ਬਣਾਇਆ ਸੀ, ਉੱਥੇ ਹੁਣ ਅਸੀਂ dengue ਵਾਰਡ ਸ਼ਿਫਟ ਕਰ ਰਹੇ ਹਾਂ।
ਹਨਾ, ਤਸਵੀਰਾਂ ਦੇ ਵਿੱਚ ਦੇਖਿਆ ਗਿਆ ਸੀਗਾ ਤੁਹਾਡੇ ਵੱਲੋਂ ਜਦੋਂ ਕੈਮਰੇ ਦੇਖਿਆ ਗਿਆ ਤੁਸੀਂ, ਉਸ ਤੋਂ ਬਾਅਦ ਉਹ ਫਲੂ ਕਾਰਨਰ ਜਿਹੜਾ ਅਮ, ਕਮਰੇ ਨੂੰ ਸਜਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ।
ਨਹੀਂ, ਉਹ ਹਜੇ ਫਾਈਨਲ ਨਹੀਂ ਹੋਇਆ ਉਹਦੇ ਬਾਰੇ ਕੁਛ ਵੀ। ਹਜੇ dengue ਵਾਰਡ ਦਾ ਹਜੇ ਕੁਛ ਵੀ ਫਾਈਨਲ ਨਹੀਂ ਕੀਤਾ ਹੈਗਾ, ਉਹ ਅਸੀਂ ਡਿਸਕਸ ਕਰ ਰਹੇ ਹਾਂ ਹਜੇ। ਉਹ ਫਲੂ ਕੋਰਨਰ ਵਾਰਡ ਸੀ, ਜਦੋਂ ਪਹਿਲਾਂ ਫਲੂ ਵਾਲੇ ਕੇਸ ਆ ਰਹੇ ਸੀ, ਉੱਧਰ ਜਾ ਰਹੇ ਸੀ। ਹੁਣ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਜੇ ਉਸਨੂੰ dengue ਵਾਰਡ ਦੇ ਵਿੱਚ ਕਨਵਰਟ ਕੀਤਾ ਜਾਵੇ ਤਾਂ। ਹਜੇ ਉਹ ਕੋਈ ਨਹੀਂ ਬਣਾਇਆ ਹੈਗਾ। ਉਹ ਜਿ- ਜਿੱਥੇ ਮਰੀਜ਼ ਪਏ ਉਹ dengue ਵਾਰਡ ਸੀ, ਉਸਦੇ ਵਿੱਚ ਹੁਣ ਅਸੀਂ ਮਰੀਜ਼ ਸ਼ਿਫਟ ਕਰਤੇ ਆ ਇਸ ਟਾਈਮ।
ਹੁਣ ਤੱਕ ਕਿੰਨੇ dengue ਦੇ ਜਿਹੜੇ ਪੇਸ਼ੈਂਟ ਆ ਚੁੱਕੇ ਨੇ?
ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ ਭੀਖੀ ਦੇ ਵਿੱਚ ਤਾਂ।